ਅਸੀਂ ਅੱਜ ਆਏ ਸੀ ਗੁਜਰਾਤ ਦੇ ਸ਼ਹਿਰ ahemdabad ਵਿਖੇ, ਜਿੱਥੇ odav ਦਾ ਇਲਾਕਾ ਹੈ। ਇੱਥੇ ਗੁਰਦੁਆਰਾ ਹੈ ਸ੍ਰੀ ਗੁਰੂ ਨਾਨਕ ਦਰਬਾਰ ਔਰ ਇੱਥੇ ਸਿੰਘ ਏਡੀ ਸ਼ਾਨਦਾਰ ਸੇਵਾ ਨਿਭਾ ਰਹੇ ਨੇ। ਇਹਨਾਂ ਦੇ ਬਾਰੇ ਸਾਰਾ ਕੁਝ ਆਪ ਜੀ ਨੂੰ ਦੱਸਦੇ ਹਾਂ। ਗੁਰੂ ਘਰ ਦੇ ਵਿੱਚ ਆਈਆਂ ਸੰਗਤਾਂ ਦੇ ਨਾਲ ਇੰਨੇ ਸਤਿਕਾਰ ਨਾਲ ਇਹ ਸਿੰਘ ਵਿਚਰਦੇ ਨੇ ਕਿ ਕੋਈ ਸਾਡੇ ਕੋਲ ਸ਼ਬਦ ਨਹੀਂ ਜਿਹੜਾ ਅਸੀਂ ਇਹਨਾਂ ਦੀ ਸਿਫਤ ਕਰ ਸਕੀਏ, ਕਿ ਚਾਹੇ ਦਸ ਵੱਜਣ ਚਾਹੇ ਬਾਰਾਂ ਵਜੇ ਵੀ ਕੋਈ ਸਿੰਘ, ਯਾਤਰੀ ਸਿੰਘ, ਗੁਰੂ ਘਰ ਦਾ ਸੇਵਾਦਾਰ, ਕੁਝ ਵੀ ਕੋਈ ਸੰਗਤ ਆਉਂਦੀ ਹੈ ਤੇ ਉਹਨੂੰ ਖੁੱਲ੍ਹੇ ਦਿਲ ਦੇ ਨਾਲ ਉਹਦਾ ਸਵਾਗਤ ਕਰਦੇ ਆ। ਤੇ ਆਪਾਂ ਸਾਰੀ ਗੱਲ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦਸ਼ਮੇਸ਼ ਪਿਤਾ ਜੀ ਦੀ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਇੱਥੇ ਆਏ ਤੇ ਸਾਡਾ ਇਹੋ ਜਿਹਾ ਮਨ ਇਹਨਾਂ ਨਾਲ ਰਲਿਆ ਇਹ ਵੇਖ ਕੇ, ਔਰ ਇਹਨਾਂ ਮਨ ਦੇ ਵਿੱਚ ਸਾਡੇ ਦੇ ਵਿੱਚ ਉਹ ਖੁਸ਼ੀ ਦੀ ਲਹਿਰ ਉੱਠੀ ਹੈ। ਕਿਉਂ? ਕਿਉਂਕਿ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੌਕੇ ਤੇ ਜੋ ਸਤਿਗੁਰੂ ਸਾਡੇ ਹਾਜ਼ਰਾ ਹਜ਼ੂਰ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹਨਾਂ ਦਾ ਇਹੋ ਜਿਹਾ ਸਨਮਾਨ ਕਰਦੇ ਨੇ ਕਿ ਜਦੋਂ ਵੀ ਅੰਦਰ ਜਾਂਦੇ ਆ ਤੇ ਸਾਰੇ ਸਿੰਘ ਕੋਈ ਨਾ ਕੋਈ ਡਿਊਟੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰਹਿੰਦੇ ਆ। ਤੇ ਜਦੋਂ ਤੋਂ ਇਹ ਆਏ ਨੇ ਤੇ ਜਿਹੜੀ ਮਹਾਰਾਜ ਦੀ ਨਰਾਦਰੀ ਕਰਦੇ ਆ ਕਈਆਂ ਥਾਵਾਂ ਤੇ ਗੁਰਦੁਆਰੇ ਸਾਹਿਬਾਂ ਦੇ ਵਿੱਚ ਵੀ, ਜਿਹੜੇ ਗੈਰ ਸਿੱਖ ਜਿਨ੍ਹਾਂ ਨੂੰ ਕਹਿ ਲਓ ਵੀ ਮੋਨੇ ਸਿੱਖ, ਅਸੀਂ ਉਹਨਾਂ ਨੂੰ ਕਵਾਂਗੇ ਸਿੱਖ ਹੀ ਕਿ ਉਹ ਧਰਮ ਤੋਂ ਭਟਕੇ ਹੋਏ ਨੇ, ਪਰ ਉਹ ਆਣ ਕੇ ਤੇ ਬਾਹਰੋਂ ਬਾਜ਼ਾਰਾਂ 'ਚੋਂ ਆਪਣੇ ਕੰਮਕਾਜ ਕਰਦੇ ਤੇ ਆਣ ਕੇ ਸਿੱਧਾ ਮਹਾਰਾਜ ਦੀ ਜਿਹੜਾ ਹਜ਼ੂਰੀ ਹੈ, ਤਾਬਿਆ, ਉਹਨਾਂ ਦੇ ਉੱਤੇ ਬੈਠ ਕੇ ਤੇ ਹੁਕਮਨਾਮਾ ਸਾਹਿਬ ਲੈਣ ਲੱਗ ਪੈਂਦੇ ਨੇ। ਬਾਹਰੋਂ ਮਿੱਟੀ ਘੱਟੇ ਤੇ ਉਹਨਾਂ ਚੀਜ਼ਾਂ ਦਾ ਨਾਂ ਨਹੀਂ ਲੈਣਾ ਚਾਹੀਦਾ ਜਿਹੜੀਆਂ ਸਿੱਖ ਕੌਮ 'ਚ ਵਰਜਿਤ ਨੇ, ਉਹ ਸਰੀਰਾਂ ਨੂੰ ਕੱਪੜਿਆਂ ਨੂੰ ਲੱਗੀਆਂ ਹੁੰਦੀਆਂ ਹੈ। ਤੇ ਇੱਥੇ ਇਹ ਸਿੰਘ ਐਸੀ ਸੇਵਾ ਨਿਭਾਉਂਦੇ ਨੇ ਕਿ ਹਰ ਵਕਤ ਸਿੰਘ ਕੋਈ ਨਾ ਕੋਈ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਰਹਿੰਦਾ ਹੈ, ਔਰ ਜਦੋਂ ਵੀ ਸੇਵਾ ਕਰਦੇ ਨੇ ਦੋਵੇਂ ਟਾਈਮ ਤੇ ਚਾਰੇ ਪੰਜੇ ਸਿੰਘ ਜਿਹੜੇ ਹੈਗੇ ਨੇ ਸਾਰੇ ਮਹਾਰਾਜ ਜੀ ਦੇ ਕੋਲ ਹਾਜ਼ਰ ਹੁੰਦੇ ਨੇ, ਪੂਰੇ ਅਦਬ ਸਮਾਨ ਨਾਲ, ਮਾਨ ਸਨਮਾਨ ਨਾਲ ਸੇਵਾ ਕਰਦੇ ਨੇ। ਔਰ ਬਾਹਰੋਂ ਆਇਆ ਇਹੋ ਜਿਹਾ ਕੋਈ ਵੀ ਬੰਦਾ ਜਿਹੜਾ ਆ ਉਹਨੂੰ ਮਹਾਰਾਜ ਦੀ ਤਾਬਿਆ ਦੇ ਉੱਤੇ ਨਹੀਂ ਬਹਿਣ ਦਿੰਦੇ। ਜੋ ਅਕਾਲ ਤਖਤ ਤੋਂ ਮਰਿਆਦਾ ਚੱਲਦੀ ਆ ਰਹੀ ਹੈ, ਜੋ ਸਿੱਖ ਪੰਥ ਦੀ ਅਸਲੀ ਮਰਿਆਦਾ ਹੈ, ਉਹਨੂੰ ਬੜੇ ਸੋਹਣੇ ਤਰੀਕੇ ਨਾਲ ਨਿਭਾਉਂਦੇ ਨੇ। ਚਲੋ ਇਹ ਆਪ ਜੀ ਦੇਖਦੇ ਹੋ ਸਾਰਾ,
ਹਾਂਜੀ ਹਾਂਜੀ ਇਹ ਸਾਡੀ ਡਿਊਟੀ ਲਗਾਈ ਲਗਾਈ ਗਈ ਕਮੇਟੀ ਵੱਲੋਂ। ਇੱਕ ਸਭ ਤੋਂ ਵੱਡੀ ਜੋ ਕਿ ਸਾਡੇ ਮਨ ਨੂੰ ਵੀ ਖੁਸ਼ੀ ਹੋਈ, ਅਸੀਂ ਹੋਰ ਗੁਰਦੁਆਰਾ ਸਾਹਿਬ ਵਿੱਚ ਵਿਚਰੇ ਹਾਂ ਬਾਹਰ, ਪੰਜਾਬ ਤੋਂ ਬਾਹਰ, ਪਰ ਜੋ ਇੱਥੇ ਅਸੀਂ ਵੇਖਿਆ ਕਿ ਇੱਥੇ ਕੁਰਸੀ ਦਰਬਾਰ ਦੇ ਅੰਦਰ ਕੁਰਸੀ ਲਾਉਣਾ ਸਭ ਤੋਂ ਮਨਾਹੀ ਵੱਡੀ ਮਨਾਹੀ ਹੈ।
ਬਹੁਤ ਵੱਡਾ, ਬੜੀ ਵੱਡੀ ਗੱਲ ਹੈ। ਦਰਬਾਰ ਦੇ ਅੰਦਰ ਕੋਈ ਕੁਰਸੀ ਨਹੀਂ ਹੈਗੀ ਤੇ ਇਹ ਨਹੀਂ ਤੇ ਕਈਆਂ ਥਾਵਾਂ ਤੇ ਕੁਰਸੀਆਂ ਲਾ ਕੇ ਮਹਾਰਾਜ ਦੀ ਸ਼ਰੀਕਤ ਕਰਕੇ ਸਾਹਮਣੇ ਬੈਠੇ ਨੇ ਲੋਕ, ਔਰ ਚਰਨਾਂ ਉਦਕ ਦੇ ਵਿੱਚੋਂ ਨਿਕਲ ਤੋਂ ਬਗੈਰ ਲੋਕ ਜਰਾਬਾਂ ਪਾ ਕੇ ਜਾਂਦੇ ਨੇ। ਇੱਥੇ ਸਿੰਘ ਨਾ ਜਰਾਬਾਂ ਪਾਈਆਂ ਅੰਦਰ ਜਾਣ ਦਿੰਦੇ ਨੇ ਤੇ ਨਾ ਹੀ ਸਿੰਘ ਕੁਰਸੀ ਤੇ ਅੰਦਰ ਕਿਸੇ ਨੂੰ ਕੁਰਸੀ ਲੱਗੀ ਨਹੀਂ ਬਹਿਣ ਨਹੀਂ ਦਿੰਦੇ। ਤੇ ਜਾਂ ਮਹਾਰਾਜ ਦੇ ਸੁੱਖ ਆਸਣ ਜਿਹੜਾ ਵਿਸ਼ਰਾਮ ਆਸਣ ਤੇ ਜਾਣ ਤੋਂ ਬਾਅਦ ਵਿੱਚ ਵੀ ਕਈ ਥਾਵਾਂ ਤੇ ਆਣ ਕੇ ਤੇ ਗੁਰੂ ਸਾਹਿਬ ਦੇ ਦਰਵਾਜ਼ੇ ਰਾਤ ਨੂੰ ਖੁਲਵਾਏ ਜਾਂਦੇ ਆ। ਇਹ ਸਾਰੇ ਦੇ ਜੋ ਅਕਾਲ ਤਖਤ ਸਾਹਿਬ ਦੀ ਉਸ ਮਰਿਆਦਾ ਦੇ ਅਧੀਨ ਮਰਿਆਦਾ ਦਾ ਪਾਲਣਾ ਕਰਦੇ ਹੋਏ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਅਦਬ ਤੇ ਸਤਿਕਾਰ ਆ ਉਹਨੂੰ ਇਹਨਾਂ ਨੇ ਕਾਇਮ ਰੱਖਿਆ ਹੈ। ਜੋ ਕਿ ਗੁਰਦੁਆਰੇ ਸਾਰੇ ਹੀ ਜਿੱਥੇ ਜਿੱਥੇ ਅਸੀਂ ਅੱਜ ਤੱਕ ਗਏ ਹਾਂ ਠੀਕ ਆ, ਪਰ ਇਹਨਾਂ ਨੇ ਸਭ ਤੋਂ ਉੱਤੇ ਮਤਲਬ ਇੱਥੋਂ ਦੀ ਜਿਹੜੀ ahemdabad ਦੇ ਵਿੱਚ ਸੇਵਾ ਨਿਭਾ ਰਹੇ ਨੇ odav ਗੁਰਦੁਆਰਾ ਸਾਹਿਬ। ਬਾਕੀ ਇਹਨਾਂ ਸਿੰਘ ਸਾਹਿਬ ਜੀ ਨੂੰ ਪੁੱਛਦੇ ਹਾਂ ਵੀ ਆਪ ਜੀ ਇੱਥੇ ਕਦੋਂ ਤੋਂ ਸੇਵਾ ਇਹ ਸਾਰੇ ਸਿੰਘ ਨਿਭਾ ਰਹੇ ਨੇ ਤੇ ਆਪ ਜੀ ਚਾਨਣਾ ਪਾਓ।
ਹਾਂਜੀ, ਅਸੀਂ ਇੱਥੇ ਦਸ ਕੁ ਮਹੀਨੇ ਸਾਨੂੰ ਤਕਰੀਬਨ ਹੋ ਗਏ ਹਾਂ ਸੇਵਾ ਕਰਦਿਆਂ ਨੂੰ। ਅਸੀਂ ਕੀਰਤਨ ਦੇ ਰੂਪ ਵਿੱਚ ਇੱਥੇ ਕੀਰਤਨ ਕਰਨ ਲਈ ਹਾਜ਼ਰੀ ਭਰਨ ਲਈ ਆਏ ਹਾਂ। ਸਰਦਾਰ ਸੁਖਦੇਵ ਸਿੰਘ ਜੀ ਜੋ ਕਿ ਮੌਕੇ ਦੇ ਮੁੱਖ ਸੇਵਾਦਾਰ ਸਨ, ਉਹਨਾਂ ਨੇ ਸਾਨੂੰ ਇੱਥੇ ਕੇ ਸੱਦਿਆ, ਸਾਡਾ ਮੇਲ ਕੀਤਾ।
ਤੇ ਉਹਨਾਂ ਨੇ ਸਿਰਫ ਇੱਕ ਕੀਰਤਨ ਤੋਂ ਇਲਾਵਾ ਸਾਨੂੰ ਹੋਰ ਵੀ ਗੁਰਦੁਆਰਾ ਸਾਹਿਬ ਦੀਆਂ ਬੜੀ ਵੱਡੀਆਂ ਸੇਵਾ ਦਿੱਤੀਆਂ, ਜਿਵੇਂ ਕਿ ਅਸੀਂ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਸ ਤੋਂ ਅਸੀਂ ਸ਼ਹੀਦ ਸਿੱਖ ਮਿਸ਼ਨਰੀ ਕਾਲ ਤੋਂ ਸਿੱਖਿਆ ਲੈ ਕੇ ਅਸੀਂ ਥਾਂ ਥਾਂ ਵਿਚਰੇ ਹਾਂ, ਜਿੱਥੇ ਕਿ ਕੀਰਤਨ ਵੀ ਕਰਦੇ ਰਹੇ। ਅੱਜ ਸਾਡਾ ਸਟੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਓਡਵ ਵਿਖੇ ਸਟੇ ਹੋਇਆ ਹੈ, ਜਿੱਥੇ ਅਸੀਂ ਸੇਵਾ ਲਗਾਤਾਰ ਦਸ ਮਹੀਨੇ ਤੋਂ ਕਰ ਰਹੇ ਹਾਂ।
ਬਹੁਤ ਸੋਹਣਾ ਇਹ ਕੀਰਤਨ ਕਰਦੇ ਨੇ, ਉਹ ਸੁਣਨ ਵਾਲਾ ਆ। ਤੇ ਇਹਨਾਂ ਦਾ ਇੱਕ ਚੈਨਲ ਵੀ ਆ ਸਿੰਘ ਸਾਹਿਬ ਜੀ ਦਾ, ਉਹ ਵੀ ਤੁਸੀਂ ਸਬਸਕ੍ਰਾਈਬ ਕਰੋ ਤਾਂ ਕਿ ਜਦੋਂ ਇਹ ਬਾਣੀ ਪੜ੍ਹਦੇ ਨੇ ਤੇ ਮਤਲਬ ਸਮਝੋ ਵੀ ਇਹਨਾਂ ਸਾਰੇ ਸਿੰਘਾਂ ਦਾ ਇਹੋ ਜਿਹਾ ਤਾਲਮੇਲ ਆ ਵੀ ਫੁੱਲ ਵਰਸਦੇ ਆ। ਤੇ ਇਹ ਉਹ ਚੈਨਲ ਦਾ ਕੀ ਨਾਂ ਹੈ ਖਾਲਸਾ ਜੀ ਆਪਣੇ ਦਾ?
ਸਾਡੇ ਚੈਨਲ ਦਾ, YouTube ਦੇ ਚੈਨਲ ਦਾ ਨਾਮ ਹੈ ਭਾਈ ਅੰਮ੍ਰਿਤਪਾਲ ਸਿੰਘ ਏ ਐਸ ਆਰ।
ਇਹ ਐਸ ਆਰ ਦਾ ਮਤਲਬ ਹੋ ਗਿਆ ਵੀ ਅੰਮ੍ਰਿਤਸਰ, ਉੱਥੋਂ ਇਹ ਬਿਲੋਂਗ ਕਰਦੇ ਨੇ। ਤੇ ਉਹ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਇਹਨਾਂ ਦਾ ਵੀ ਮਾਣ ਜਿਹੜਾ ਆ ਉਹ ਵਧੇ ਔਰ ਆਪ ਜੀ ਇਹਨਾਂ ਦੀ ਜਿਹੜੀ ਮੁੱਖੋਂ ਬਾਣੀ ਦਾ ਉਚਾਰਨ ਆ ਉਹ ਆਪ ਜੀ ਸੁਣ ਸਕੋ। ਔਰ ਮੈਂ ਆਪ ਜੀ ਨੂੰ ਸੰਗਤ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ ahemdabad ਦੇ ਵਿੱਚ ਜਿਹੜਾ ਇਹ odav ਦਾ ਇਲਾਕਾ ਆ, ਗੁਰਦੁਆਰਾ ਨਾਨ ਅੱਛਾ ਜੀ ਹਾਂ, ਗੁਰਦੁਆਰਾ ਨਾਨਕ ਦਰਬਾਰ ਜਿਹੜਾ ਹੈ, ਇਹ ਬੜਾ ਸੋਹਣਾ ਸੰਚਾਲਨ ਜਿਹੜਾ ਇੱਥੋਂ ਦੇ ਪ੍ਰਬੰਧਕ ਜਿਹੜੇ ਨੇ ਪ੍ਰਧਾਨ ਸਾਹਿਬ ਸੁਖਦੇਵ ਸਿੰਘ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਿ ਖੁੱਲ੍ਹਾ ਡੁੱਲਾ ਹੱਥ ਦੇ ਨਾਲ ਉਹ ਇੱਥੇ ਆਈਆਂ ਗਈਆਂ ਸੰਗਤਾਂ ਦਾ ਜਿਹੜਾ ਮਾਣ ਸਤਿਕਾਰ ਕਰਦੇ ਨੇ।
ਗੁਰੂ ਗੁਰੂ ਨਾਨਕ ਦਰਬਾਰ ਓਡਵ ਵਿਖੇ।
ਜਿਹੜੇ ਇੱਥੇ ਕਮਰੇ ਨੇ ਉਹਨਾਂ ਦੇ ਵਿੱਚ ਰਾਤ ਨੂੰ ਜਦੋਂ ਕੋਈ ਦਸ ਗਿਆਰਾਂ ਬਾਰਾਂ ਵਜੇ ਕਿਸੇ ਟਾਈਮ ਵੀ ਅਗਰ ਸੰਗਤ ਆਉਂਦੀ ਹੈ ਤੇ ਇਹ ਸਿੰਘ ਸਾਹਿਬ ਜਗ੍ਹਾ ਦਿੰਦੇ ਨੇ, ਲੰਗਰ ਪਾਣੀ ਪ੍ਰਸ਼ਾਦੇ ਤੋਂ ਕੋਈ ਭੁੱਖਾ ਨਹੀਂ ਇੱਥੋਂ ਜਾਂਦਾ। ਔਰ ਕਮਰਿਆਂ ਦੀ ਬੜੀ ਸੋਹਣੀ ਸਾਫ਼ ਸਫਾਈ ਹੈ। ਤੇ ਜਿਹੜੇ ਸਰਦਾਰ ਸੁਖਦੇਵ ਸਿੰਘ ਜੀ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ ਵੀ, ਉਹ ਟਰਾਂਸਪੋਰਟ ਵੀ ਉਹਨਾਂ ਦੀ ਆਪਣੀ ਪੰਜਾਬ ਤੋਂ ਤਰਨਤਾਰਨ ਤੁੜ ਪਿੰਡ ਤੋਂ, ਹਾਂਜੀ, ਤੇ ਬੜਾ ਮਿੱਠਾ ਤੇ ਠੰਡਾ ਤੇ ਦਲੇਰ ਸੁਭਾਅ ਹੈ ਉਹਨਾਂ ਦਾ।
ਹਾਂਜੀ, ਤੁੜ ਪਿੰਡ।
ਹੋਰ ਵੀ ਉਹਨਾਂ ਦੇ ਨਾਲ ਸਿੰਘ ਨੇ, ਉਹ ਸਾਰੇ ਬੜੀ ਸੋਹਣੀ ਸੇਵਾ ਨਿਭਾ ਰਹੇ ਨੇ ਇਸ ਇਲਾਕੇ ਦੇ। ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਆਪਣੇ ਕਾਰੋਬਾਰ ਚਲਾ ਰਹੇ ਨੇ ਪੰਜਾਬ ਤੋਂ ਬਾਹਰ ਆ ਕੇ। ਇਹਨਾਂ ਸਿੰਘਾਂ ਦੇ ਉੱਤੇ ਵੀ ਉਹਨਾਂ ਦਾ ਐਸਾ ਹੱਥ ਹੈ, ਗੁਰੂ ਘਰ ਦੇ ਵਜ਼ੀਰ ਆਪਾਂ ਕਹਿ ਦਿੰਦੇ ਨੇ ਸਾਰਿਆਂ ਥਾਵਾਂ ਤੇ, ਪਰ ਇੱਥੇ ਉਹਨਾਂ ਨੂੰ ਵਜ਼ੀਰ ਬਣਾ ਕੇ ਰੱਖਿਆ ਗਿਆ ਹੈ ਉਹਨਾਂ ਸੇਵਾਦਾਰਾਂ ਵੱਲੋਂ, ਜਿਹੜੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਨਾਲ ਹੋਰ ਸਿੰਘ ਸਾਹਿਬ ਨੇ ਸਾਰੇ। ਉਹਨਾਂ ਨੇ ਮੋਟਰਸਾਈਕਲਾਂ ਇਹਨਾਂ ਨੂੰ ਦਿੱਤੀ ਹੈ, ਦਿੱਤੀਆਂ ਨੇ, ਫੋਨ, ਹਰ ਚੀਜ਼ ਸੁੱਖ ਸੁਵਿਧਾ ਦਿੱਤੀ ਹੈ, ਏਸੀ ਰੂਮ ਦਿੱਤੇ ਨੇ, ਨਹੀਂ ਤੇ ਬਿੱਲ ਵੀ ਜਿਹੜੇ ਨੇ ਉਹ ਸੇਵਾਦਾਰਾਂ ਤੋਂ ਲਏ ਜਾਂਦੇ ਆ।
ਏਸੀ ਰੂਮ।
ਐਸਾ ਵਿਵਸਥਾ ਕਈਆਂ ਥਾਵਾਂ ਤੇ ਜਿਹੜੀ ਹੈ ਮੰਦਭਾਗੀ ਹੈ ਸਾਡੇ ਕੌਮ ਵਾਸਤੇ, ਗੁਰਦੁਆਰਿਆਂ 'ਚ ਲੈਣੀ ਸੇਵਾਦਾਰਾਂ ਤੋਂ ਜਾਂ ਲਾਂਗਰੀ ਸਿੰਘਾਂ ਤੋਂ, ਮਤਲਬ ਵੀ ਉਹਨਾਂ ਨੂੰ ਦਬਾਉਣਾ। ਇਹ ਖੁੱਲ੍ਹੇ ਡੁੱਲੇ ਸੁਭਾਅ ਦੇ ਨਾਲ ਇੱਥੇ ਇਹਨਾਂ ਤੋਂ ਸੇਵਾ ਉਹ ਲੈ ਰਹੇ ਨੇ, ਇਹ ਗੁਰੂ ਮਹਾਰਾਜ ਦੀ ਸੇਵਾ ਕਰ ਰਹੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਉਹਨਾਂ ਸੰਸਥਾਪਕਾਂ ਦਾ, ਸੇਵਾਦਾਰਾਂ ਦਾ ਜਿਹੜੇ ਇਹ ਸੇਵਾ ਚਲਾ ਰਹੇ ਨੇ। ਔਰ ਖਾਲਸਾ ਜੀ ਦੱਸੋ ਵੀ ਇੱਥੇ ਕਿੰਨੇ ਕਮਰੇ ਨੇ ਰਹਿਣ ਵਾਸਤੇ ਰਿਹਾਇਸ਼ ਜਿਹੜੀ
ਹਾਂਜੀ, ਇੱਥੇ ਪੰਜ ਕਮਰੇ ਤੇ ਇੱਕ ਹਾਲ ਹੈ, ਜੋ ਕਿ ਤਕਰੀਬਨ ਤਕਰੀਬਨ ਪੰਜਾਹ ਤੋਂ ਸੱਤਰ ਜਾਣੇ ਇੱਕਦਮ ਇੱਕ ਦਿਨ ਵਾਸਤੇ ਰਹਿ ਸਕਦੇ ਹਨ, ਇਕੱਠੇ ਰਹਿ ਸਕਦੇ ਹਨ।
ਰਹਿ ਸਕਦੇ? ਜਦੋਂ ਕਈ ਸੰਗਤ ਆ ਜਾਂਦੀ ਹੈ ਤੇ ਕਿਸੇ ਵੇਲੇ ਅਗਰ ਵੀ ਨਾ ਕਮਰੇ ਖਾਲੀ ਹੋਣ ਤੇ ਫਿਰ ਤੇ ਕੋਈ ਫਿਰ ਵੀ ਮਤਲਬ ਹੱਥ ਪਿਆ ਲੰਗਰ ਹਾਲ ਬਣਿਆ, ਕਿਤੇ ਵੀ ਬੰਦਾ ਸੌਂ ਸਕਦਾ।
ਹਾਂਜੀ ਹਾਂਜੀ ਲੰਗਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ ਕਿ ਇੱਕ ਵਾਰੀ ਲੰਗਰ ਹਾਲ ਦਾ ਜ਼ਰੂਰ ਸ਼ੋਟ ਲਿਆ ਜਾਵੇ, ਕਿ ਸੰਗਤ ਨੂੰ ਵਿਖਾਇਆ ਜਾਵੇ ਕਿ ਲੰਗਰ ਹਾਲ ਦਾ ਪ੍ਰਬੰਧ ਕਿੱਡਾ ਵੱਡਾ ਹੈ।
ਹਾਂਜੀ ਠੀਕ, ਬਹੁਤ ਸੋਹਣਾ ਪ੍ਰਸ਼ਾਦਾ, ਬੜਾ ਸੋਹਣਾ ਲੰਗਰ ਪ੍ਰਸ਼ਾਦਾ ਇੱਥੇ ਤਿਆਰ ਕੀਤਾ ਜਾਂਦਾ ਆ। ਉਹ ਇੱਥੇ ਗੁਰੂ ਘਰ ਦੇ ਵਿੱਚ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਵੱਲੋਂ ਤੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ ਸਾਰੇ ਸਿੰਘ, ਇਹਨਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ ਜੀ। ਹੋਰ ਇਸ ਆਪ ਜੀ ਦੀ ਸਿੱਖ ਪੰਥ ਨੂੰ, ਸੰਗਤਾਂ ਨੂੰ ਕੀ ਅਪੀਲ ਆ ਆਪ ਜੀ ਕੋਈ?
ਮੈਂ ਸਮੁੱਚੀ ਸੰਗਤ ਨੂੰ ਇੱਕ ਬੇਨਤੀ ਕਰਦਾ ਕਿ ਜਦੋਂ ਵੀ ਕਿਤੇ ahemdabad ਵਿੱਚ ਕਿਸੇ ਵੀ ਜਗ੍ਹਾ ਤੋਂ ahemdabad ਤੋਂ ਇੱਥੇ ਆਉਣ ਤੇ ਗੁਰਦੁਆਰਾ ਨਾਨਕ ਦਰਬਾਰ odav ਵਿਖੇ ਜ਼ਰੂਰ ਇੱਕ ਵਾਰ ਹਾਜ਼ਰੀ ਭਰਨ ਅਤੇ ਗੁਰੂ ਘਰ ਦੇ ਖੁਸ਼ੀਆਂ ਲੈਣ ਅਤੇ ਇੱਥੋਂ ਵੇਖ ਕੇ ਜਾਣ ਕਿ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਚੱਲਦੀ। ਇੱਥੋਂ ਦੀ ਕਮੇਟੀ ਬਹੁਤ ਹੀ ਚੜ੍ਹਦੀ ਕਲਾ ਵਾਲੀ ਹੈ ਅਤੇ ਇੱਥੇ ਹਰ ਐਤਵਾਰ ਜੋ ਕਿ ਘੱਟੋ ਘੱਟ ਪੰਜ ਸੌ ਤੋਂ ਲੈ ਕੇ ਸੱਤ ਸੌ ਤੱਕ ਹਰ ਸਰੀਰ ਆਉਂਦਾ ਹੈ ਤੇ ਇੱਥੇ ਕੀਰਤਨ ਵੀ ਹੁੰਦਾ ਹੈ, ਹਫ਼ਤਾਵਾਰੀ ਦੀਵਾਨ ਜਾਂਦਾ ਹੈ ਤੇ ਲੰਗਰ ਪ੍ਰਸ਼ਾਦਾ ਵੀ ਚੱਲਦਾ ਹੈ।
ਬਹੁਤ ਸੋਹਣਾ ਸਿਸਟਮ, ਬਹੁਤ ਵਧੀਆ ਸੇਵਾ, ਬੜਾ ਸੋਹਣਾ ਪ੍ਰਬੰਧ ਆ ਸਾਰਾ ਇਸ ਇਲਾਕੇ ਦੀਆਂ ਸੰਗਤਾਂ ਦਾ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।